ਸੋ ਅੱਜ ਦਾ ਜੋ ਸਮਾਗਮ ਹੈ, ਕਵੀ ਦਰਬਾਰ ਹੈ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਗਮਨ ਪੁਰਬ ਨੂੰ ਸਮਰਪਿਤ ਕੀਤਾ ਗਿਆ ਹੈ। ਸੋ ਸਭ ਤੋਂ ਪਹਿਲੀ ਕਵਿਤਾ ਦਾਸ ਆਪਣੀ ਲਿਖੀ ਹੋਈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੰਬੰਧ ਵਿੱਚ, ਸਵਾ ਲੱਖ ਨਾਲ ਇੱਕ ਲੜਾਇਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਖਾਲਸਾ ਪੰਥ ਸਜਾਇਆ ਜਿਸ ਨੇ, ਅੰਮ੍ਰਿਤ ਵਾਲਾ ਚੁੱਲ੍ਹਾ ਪਿਆ ਕੇ ਗਿੱਦੜੋਂ ਸ਼ੇਰ ਬਣਾਇਆ ਜਿਸ ਨੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਖਾਲਸਾ ਪੰਥ ਸਜਾਇਆ ਜਿਸ ਨੇ, ਅੰਮ੍ਰਿਤ ਵਾਲਾ ਚੁੱਲ੍ਹਾ ਪਿਆ ਕੇ ਗਿੱਦੜੋਂ ਸ਼ੇਰ ਬਣਾਇਆ ਜਿਸ ਨੇ, ਸਵਾ ਲੱਖ ਸਵਾ ਲੱਖ ਨਾਲ ਇੱਕ ਲੜਾ ਕੇ, ਸਵਾ ਲੱਖ ਨਾਲ ਇੱਕ ਲੜਾ ਕੇ ਦੁਨੀਆ ਤਾਈਂ ਦਿਖਾਇਆ ਜਿਸ ਨੇ, ਆਪੇ ਗੁਰੂ ਤੇ ਆਪ ਹੀ ਚੇਲਾ, ਪਰਦਾ ਦੂਈ ਹਟਾਇਆ ਜਿਸ ਨੇ। ਖਾਲਸਾ ਪੰਥ ਸਜਾਵਣ ਖਾਤਰ, ਖਾਲਸਾ ਪੰਥ ਸਜਾਵਣ ਖਾਤਰ ਦੀਵਾਨ ਲਗਾਇਆ ਕਲਗੀਆਂ ਵਾਲੇ, ਇੱਕ ਸਿਰ ਦੀ ਅੱਜ ਲੋੜ ਹੈ ਮੈਨੂੰ, ਆਖ ਸੁਣਾਇਆ ਕਲਗੀਆਂ ਵਾਲੇ। ਵਾਰੀ ਵਾਰੀ ਪੰਜ ਸਨ ਆ ਗਏ, ਵਾਰੀ ਵਾਰੀ ਪੰਜ ਸਨ ਆ ਗਏ, ਖੇਡ ਰਚਾਇਆ ਕਲਗੀਆਂ ਵਾਲੇ। ਜਾਤ ਪਾਤ ਦੀ ਗੱਲ ਮੁਕਾ ਕੇ ਭਰਮ ਮਿਟਾਇਆ ਕਲਗੀਆਂ ਵਾਲੇ। ਜਾਤ ਪਾਤ ਦੀ ਗੱਲ ਮੁਕਾ ਕੇ ਭਰਮ ਮਿਟਾਇਆ ਕਲਗੀਆਂ ਵਾਲੇ। ਤੂਫਾਨ ਜ਼ੁਲਮ ਦਾ ਠੱਲਣ ਖਾਤਰ, ਤੂਫਾਨ ਜ਼ੁਲਮ ਦਾ ਠੱਲਣ ਖਾਤਰ ਸੁੱਤਿਆਂ ਤਾਈਂ ਜਗਾਵਣ ਆਇਆ। ਮਰੇ ਦਿਲਾਂ ਵਿੱਚ ਦਸਵਾਂ ਸਤਿਗੁਰ ਰੂਹ ਨਵੀਂ ਅੱਜ ਪਾਵਣ ਆਇਆ। ਐਸੀ ਸ਼ਕਤੀ ਭਰੀ ਅਨੇਜਾ, ਐਸੀ ਸ਼ਕਤੀ ਭਰੀ ਅਨੇਜਾ, ਅਣਖ ਦਾ ਸਬਕ ਸਿਖਾਵਣ ਆਇਆ।
ਵਾਹ ਜੀ ਵਾਹ।
ਅੱਜ ਦੇ ਦਿਨ ਗੁਰੂ ਕਲਗੀਆਂ ਵਾਲਾ ਖਾਲਸਾ ਪੰਥ ਸਜਾਵਣ ਆਇਆ। ਅੱਜ ਦੇ ਦਿਨ ਗੁਰੂ ਕਲਗੀਆਂ ਵਾਲਾ ਖਾਲਸਾ ਪੰਥ ਸਜਾਵਣ ਆਇਆ, ਖਾਲਸਾ ਪੰਥ ਸਜਾਵਣ ਆਇਆ, ਖਾਲਸਾ ਪੰਥ ਸਜਾਵਣ ਆਇਆ। ਸੋ ਇਹ ਸੀ ਦਾਸ ਦੀ ਕਵਿਤਾ।
ਸਤਿ ਸ੍ਰੀ ਅਕਾਲ।
ਲੋਹੜੀ ਦਾ ਦਿਨ ਵੀ ਹੁਣੇ ਲੰਘਿਆ ਹੈ ਪਰਸੋਂ ਸੀ। ਸੋ ਲੋਹੜੀ ਦੇ ਸੰਬੰਧ ਵਿੱਚ ਵੀ ਦਾਸ ਨੇ ਕੁਝ ਲਾਈਨਾਂ ਲਿਖੀਆਂ ਹਨ, ਉਹ ਪੇਸ਼ ਕਰ ਰਿਹਾ ਹੈ। ਦਿਨ ਲੋਹੜੀ ਦਾ ਖੁਸ਼ੀਆਂ ਭਰਿਆ, ਰਲ ਮਿਲ ਖੁਸ਼ੀ ਮਨਾਈਏ ਸਾਰੇ।
ਦਿਨ ਲੋਹੜੀ ਦਾ ਖੁਸ਼ੀਆਂ ਭਰਿਆ, ਰਲ ਮਿਲ ਖੁਸ਼ੀ ਮਨਾਈਏ ਸਾਰੇ। ਸ਼ਿਕਵੇ ਗਿਲੇ ਤੇ ਛੱਡ ਕੇ ਗੁੱਸਾ, ਸ਼ਿਕਵੇ ਗਿਲੇ ਤੇ ਛੱਡ ਕੇ ਗੁੱਸਾ, ਨਫ਼ਰਤ ਦੂਰ ਭਜਾਈਏ ਸਾਰੇ।
ਵਾਹ ਜੀ।
ਪੁੱਤ ਜੰਮੇ ਤਾਂ ਪਾਉਂਦੇ ਲੋਹੜੀ, ਪੁੱਤ ਜੰਮੇ ਤਾਂ ਪਾਉਂਦੇ ਲੋਹੜੀ, ਕੁੜੀਆਂ ਦੀ ਹੁਣ ਲੋਹੜੀ ਪਾਈਏ। ਮੁੰਡੇ ਤੋਂ ਘੱਟ ਕੁੜੀ ਨਾ ਹੁੰਦੀ, ਜੰਮੇ ਧੀ ਤਾਂ ਸ਼ਗਨ ਮਨਾਈਏ। ਵਧੀਆ ਹੈ ਤਿਉਹਾਰ ਇਹ ਲੋਕੋ, ਵਧੀਆ ਹੈ ਤਿਉਹਾਰ ਇਹ ਲੋਕੋ, ਬਾਲ ਕੇ ਲੋਹੜੀ ਪੈ ਮਨਾਉਂਦੇ। ਮੂੰਗਫਲੀ ਤੇ ਗੱਚਕ ਰਿਉੜੀਆਂ ਕੋਲੇ ਅੱਗ ਦੇ ਬਹਿ ਕੇ ਖਾਂਦੇ। ਧੀ ਜੰਮੇ ਤਾਂ ਪਾਵੋ ਲੋਹੜੀ, ਧੀ ਜੰਮੇ ਤਾਂ ਪਾਵੋ ਲੋਹੜੀ, ਪੁੱਤਰਾਂ ਵਾਂਗੂ ਜਸ਼ਨ ਮਨਾਓ। ਰੱਬ ਦੀ ਦਾਤ ਕਦੇ ਨਾ ਮੋੜੋ, ਭਰੂਣ ਹੱਤਿਆ ਤਾਈਂ ਹਟਾਓ। ਧੀ ਨਾ ਮਾਰੋ ਕੁੱਖ ਵਿੱਚ ਕੋਈ, ਧੀ ਨਾ ਮਾਰੋ ਕੁੱਖ ਵਿੱਚ ਕੋਈ, ਸਹੁੰ ਰੱਬ ਦੀ ਅੱਜ ਖਾਓ ਸਾਰੇ। ਹੋਸ਼ ਭੁਲਾ ਕੇ ਬੈਠੇ ਜਿਹੜੇ, ਅਨੇਜਾ ਹੋਸ਼ ਆਓ ਸਾਰੇ। ਹੋਸ਼ ਭੁਲਾ ਕੇ ਬੈਠੇ ਜਿਹੜੇ, ਅਨੇਜਾ ਹੋਸ਼ ਆਓ ਸਾਰੇ, ਅਨੇਜਾ ਹੋਸ਼ ਆਓ ਸਾਰੇ।